ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ NamdhariMediaIndia ਤੇ। ਮੈਂ ਨੇਹਾ। ਅੱਜ ਅਸੀਂ ਆਏ ਸਸਰਾਲੀ ਕਲੋਨੀ। ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੀ ਬਖਸ਼ਿਸ਼ ਸਦਕਾ ਸੰਤ ਸਤਨਾਮ ਸਿੰਘ ਤੇ ਸਸਰਾਲੀ ਕਲੋਨੀ ਦੀ ਸੰਗਤ ਵੱਲੋਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪਰਬ ਨੂੰ ਸਮਰਪਿਤ ਬਦਾਮਾਂ ਦੀ ਸ਼ਰਦਾਈ ਦੀ ਛਬੀਲ ਲਗਾਈ ਗਈ ਹੈ। ਆਈਏ ਤੁਹਾਨੂੰ ਆਏ ਹੋਏ ਸੱਜਣਾਂ ਨਾਲ ਮਿਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗ੍ਰਾਮ ਪੰਚਾਇਤ ਮੰਗਲੀ ਟਾਂਡਾ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਨਗਰ ਨਿਵਾਸੀ ਮੰਗਲੀ ਟਾਂਡਾ ਵੱਲੋਂ ਸੰਤਾਂ ਦਾ ਇਸ ਪਿੰਡ 'ਚ ਆਉਣ ਤੇ ਤੇ ਛਬੀਲ ਲਾਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਬੜੀ ਖੁਸ਼ੀ ਹੈ, ਸਾਡੇ ਇਲਾਕੇ ਦੇ ਭਾਗ ਖੁੱਲੇ ਆ, ਅਸੀਂ ਬਹੁਤ ਖੁਸ਼ ਹਾਂ ਜੀ ਤੇ ਅੱਗੇ ਤੋਂ ਵੀ ਵੱਧ ਚੜ੍ਹ ਕੇ ਯੋਗਦਾਨ ਦੇਵਾਂਗੇ। ਸੰਤਾਂ ਜੀ ਨੂੰ ਸਾਡੇ ਨਾਲ ਆਉਣ ਜੀ, ਅਸੀਂ ਸੰਗਤਾਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਇਹੀ ਸਾਡੀ ਬਾਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਦੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
अ, क्या शुभ नाम है आपका और कहाँ से आए हैं आप?
ਗਿਆਨ ਸਿੰਘ, ਪਿੰਡ ਗੜ੍ਹੀ ਫਾਜ਼ਿਲ।
आपको ये सम्मानित किया गया है, इसके बारे में कुछ बताइए।
ਨਾਮਧਾਰੀ ਪੰਥ ਹੈ, ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਨ ਮਨਾਉਂਦੇ ਆ, ਛਬੀਲ ਲਾਉਂਦੇ ਆ, ਬਹੁਤ ਮਹਿਮਾਨ ਆ, ਵਧੀਆ ਮਾਨ ਸਨਮਾਨ ਕਰਦੇ ਆ, ਇਸ ਕਰਕੇ ਹਾਂ ਵਧੀਆ ਪੰਥ ਦੇ।
आपको आप यहाँ हर साल आते हैं?
हाँ, हर साल आते हैं।
कैसा लगता है आपको यहाँ पे?
बहुत बढ़िया, अच्छा है। लंगर चलाते हैं, छबील चलती है, बाकी सम्मानित भी करते हैं, आए गए को बहुत आदर मान करते हैं, ਵਧੀਆ ਬੰਦੇ हैं।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਂ ਜੀ ਕੁਲਵਿੰਦਰ ਸਿੰਘ ਹੈ ਜੀ। ਮੈਂ ਗ੍ਰਾਮ ਪੰਚਾਇਤ ਪੰਗਲ ਮੰਗਲੀ ਟਾਂਡਾ ਦੇ ਪੰਚ ਹਾਂ। ਸਾਨੂੰ ਵੀ ਬੜੀ ਖੁਸ਼ੀ ਦੀ ਗੱਲ ਆ ਕਿ ਪਿਛਲੇ ਸਾਲ ਵੀ ਸਾਡੇ ਪਿੰਡ ਸੰਤਾਂ ਦੇ ਚਰਨ ਪਏ ਸੀਗੇ ਔਰ ਸਾਧ ਸੰਗਤ ਦੇ ਵੀ ਚਰਨ ਪਏ ਸੀ। ਅਸੀਂ ਸਾਡੇ ਇਲਾਕੇ ਦਾ ਬਹੁਤ ਮਾ- ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਇਹਨਾਂ ਦੇ ਚਰਨ ਪਏ ਆ ਸੰਤਾਂ ਦੇ, ਔਰ ਅੱਗੇ ਤੋਂ ਇਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਸੰਤ ਆਪਣੇ ਜੋ ਭੈਣੀ ਸਾਹਿਬ ਦੇ ਸੰਪਰਦਾ ਦੇ ਮੁੱਖ ਸ- ਪ੍ਰਧਾਨ ਆ, ਉਹਨਾਂ ਦੇ ਵੀ ਚਰਨ ਪਵਾਏ ਜਾਣ। ਤੇ ਅਸੀਂ ਸੰਤ ਸਸਰਾਲੀ ਕਲੋਨੀ ਵਾਲਿਆਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਇਹਨਾਂ ਨੇ ਬਹੁਤ ਹੀ ਉਪਰਾਲਾ ਕਰਕੇ ਬਹੁਤ ਹੀ ਸੁਚੱਜੇ ਢੰਗ ਨਾਲ ਗੁਰੂ ਦਾ ਲੰਗਰ ਔਰ ਸ਼ਰਦਾਈ ਦੀ ਛਬੀਲ ਲਾਈ ਹੈ। ਔਰ ਅਸੀਂ ਵੀ ਇਸ ਵਾਰ ਵੀ ਅਸੀਂ ਬੜੀ ਸ਼ਰਧਾ ਨਾਲ ਪਹੁੰਚੇ ਹਾਂ ਔਰ ਅੱਗੇ ਤੋਂ ਵੀ ਅਸੀਂ ਵੱਧ ਤੋਂ ਵੱਧ ਹਿੱਸਾ ਜੋ ਵੀ ਸਾਡੀ ਤਿਲ ਫੁੱਲ ਆ ਪਿੰਡ ਵੱਲੋਂ ਅਸੀਂ ਜ਼ਰੂਰ ਪਹੁੰਚਾਵਾਂਗੇ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਅੱਜ ਸਾਡੇ ਨਾਲ ਮੌਜੂਦ ਹੈ ਗਿਆਨੀ ਸੁਰਜੀਤ ਸਿੰਘ ਵਾਰਸੀ। ਆਓ ਜੀ ਸਰ ਜੀ, ਬਾਬਾ ਜੀ, ਅੱਜ ਕੇ ਪ੍ਰੋਗਰਾਮ ਵਿੱਚ ਰੋਸ਼ਨੀ ਪਾਓ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਿੱਖੀ ਸਿਧਾਂਤਾਂ ਦੇ ਮੁਤਾਬਕ ਸ਼ਹੀਦ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਜਿਨ੍ਹਾਂ ਨੇ ਸ਼ਹੀਦੀਆਂ ਦਾ ਮੁੱਢ ਬੰਨ੍ਹਿਆ ਸਾਡੇ ਵਾਸਤੇ, ਉਹਨਾਂ ਦੀਆਂ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਪੂਰੇ ਵਰਲਡ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ।
ਜਿੱਥੇ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਹਾਂ, ਉਹਨਾਂ ਤੋਂ ਇੱਕ ਸੇਧ ਲੈਂਦੇ ਹਾਂ, ਉੱਥੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਵੀ ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇੱਥੇ ਵੱਡੀਆਂ ਜਲ ਦੀਆਂ ਛਬੀਲਾਂ ਲਾਈਆਂ ਗਈਆਂ ਤੇ ਨਾਲ ਦੀ ਨਾਲ ਕੀਰਤਨ ਦਰਬਾਰ ਸਜਾਇਆ ਗਿਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਇਹਦੇ ਤੋਂ ਸਾਨੂੰ ਇੱਕ ਪ੍ਰੇਰਣਾ ਮਿਲਦੀ ਹੈ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਣੇ ਗੁਰੂਆਂ ਦੇ ਵਿਰਸੇ ਨੂੰ ਕਦੇ ਭੁੱਲਦੀਆਂ ਨਹੀਂ। ਇਸ ਕਰਕੇ ਇਹ ਸਾਰੇ ਸਮਾਗਮ ਕੀਤੇ ਜਾਂਦੇ ਨੇ। ਇਹਨਾਂ ਕਰਕੇ ਸਾਡੀ ਸਿੱਖੀ ਚੜ੍ਹਦੀਆਂ ਕਲਾ ਵਿੱਚ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇਹ ਛਬੀਲ ਵਿੱਚ ਕਿੰਨੀ ਰਸਦ ਲੱਗ ਜਾਂਦੀ ਹੈ?
ਇਹਦੇ ਵਿੱਚ ਰਸਦ ਦੇ ਵਿੱਚ ਜਿਹੜਾ ਦੁੱਧ ਆ ਨਾ ਜੀ, ਗਿਆਰਾਂ ਤੋਂ ਗਿਆਰਾਂ ਤੋਂ ਬਾਰਾਂ ਹਜ਼ਾਰ ਕੁਇੰਟਲ ਦੁੱਧ ਲੱਗ ਜਾਂਦਾ ਵਾ ਨੀਅਰ ਅਬਾਊਟ, ਅਤੇ ਖੰਡ ਪੰਜਾਹ ਤੋਂ ਸੱਠ ਕੁਇੰਟਲ ਖੰਡ ਲੱਗ ਜਾਂਦੀ ਹੈ ਜੀ। ਬਦਾਮਾਂ ਦੀਆਂ ਬੋਰੀਆਂ ਘੱਟੋ ਘੱਟ ਵੀ ਦਸ ਬਾਰਾਂ ਬੋਰੀਆਂ ਬਦਾਮਾਂ ਦੀਆਂ ਲੱਗ ਜਾਂਦੀਆਂ ਵਾ ਜੀ। ਠੀਕ ਹੈ ਜੀ। ਬਾਕੀ ਉਹ ਹੋਰ ਸਮੱਗਰੀ ਦਾ ਤਾਂ ਕੋਈ ਆਪਾਂ ਅੰਦਾਜ਼ਾ ਲਗਾ ਨਹੀਂ ਸਕਦੇ ਹੈਗੇ। ਠੀਕ ਹੈ ਜੀ। ਅਤੇ ਇਹ ਜਿਹੜਾ ਮਤਲਬ ਕਾਰਜ ਹੁੰਦਾ ਵਾ, ਇਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੁੰਦਾ ਜੀ। ਠੀਕ ਹੈ ਜੀ। ਇਹਦੇ ਵਿੱਚ ਹੋਰ ਸੰਤ ਸਮਾਜ ਵੀ ਆਉਂਦੇ, ਜਿਵੇਂ ਸੰਤ ਮੋਰਾ ਵਾਲੀ ਜਥੇ ਤੋਂ ਆਏ ਨੇ, ਸੰਤ ਪਰਵਾਨਾ ਜੀ ਦਮਦਮੀ ਟਕਸਾਲ ਤੋਂ ਜੀ, ਆਪਣੇ ਗੁਰਲਾਲ ਸਿੰਘ ਜੀ ਜਥੇਦਾਰ ਸ੍ਰੀ ਭੈਣੀ ਸਾਹਿਬ ਤੋਂ ਜੀ, ਅਤੇ ਆਪਣੇ ਦਲੇਰ ਕੌਰ ਖਾਲਸਾ ਜੀ। ਇਹ ਮਤਲਬ ਜਿਹੜੇ ਸੰਤ ਸਮਾਜ ਨੇ ਉਹ ਆ ਕੇ ਵੀ ਲੋਕਾਂ ਨੂੰ ਸੇਧ ਦਿੰਦੇ ਨੇ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਸਮਰਪਿਤ ਛਬੀਲ ਲਗਾਈ ਜਾਂਦੀ ਹੈ ਜੀ। ਅਤੇ ਸਤਿਗੁਰਾਂ ਨੇ ਸਾਨੂੰ ਮਤਲਬ ਸਿਖਾ ਕੇ ਗਏ ਨੇ ਵੀ ਉਹ ਦੇਖੋ ਕਿੰਨੀ ਉਦੋਂ ਉਸ ਟਾਈਮ ਕਿੰਨਾ ਮਤਲਬ ਮੁਗਲ ਸਾਮਰਾਜ ਨੇ ਕਿੰਨਾ ਕਹਿਰ ਮਚਾਇਆ ਹੋਇਆ ਸੀਗਾ। ਸਤਿਗੁਰਾਂ ਨੇ ਤੱਤੀ ਤਵੀ 'ਤੇ ਬੈਠ ਕੇ ਸਾਨੂੰ ਦੱਸਿਆ ਵੀ ਭਾਣਾ ਕਿਵੇਂ ਮੰਨਣਾ। ਅਸੀਂ ਉਸ ਭਾਣੇ ਦੇ ਵਿੱਚ ਰਹਿ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੰਤ ਸਤਨਾਮ ਸਿੰਘ ਜੀ ਉਹਨਾਂ ਦੇ ਰਾਹ 'ਤੇ ਚੱਲਦੇ ਨੇ, ਉਹਨਾਂ ਦੇ ਰਾਹ 'ਤੇ ਚੱਲਦੇ ਨੇ, ਸੰਗਤ ਨੂੰ ਉਪਦੇਸ਼ ਦਿੰਦੇ ਨੇ ਕਿ ਉਹਨਾਂ ਦੇ ਭਾਣੇ ਦੇ ਵਿੱਚ ਰਹਿ ਕੇ ਹੀ ਜੋ ਵੀ ਸੇਵਾ ਕਰਨੀ, ਉਹਨਾਂ ਦੇ ਭਾਣੇ ਦੇ ਵਿੱਚ ਰਹਿ ਕੇ ਕਰਨੀ ਹੈ ਜੀ।
ਤੁਹਾਡਾ ਕੀ ਨਾਮ ਹੈ? ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਗੁਰਿੰਦਰ ਸਿੰਘ ਗੁਰੀ ਹੈ ਜੀ।
ਅੱਜ ਕੇ ਪ੍ਰੋਗਰਾਮ ਵਿੱਚ ਰੋਸ਼ਨੀ ਪਾਓ।
ਮੈਂ ਮੰਗਲੀ ਖਾਸ ਤੋਂ ਸਰਪੰਚ ਹਾਂ ਜੀ ਮੌਜੂਦਾ। ਅਸੀਂ ਬਹੁਤ ਧੰਨਵਾਦੀ ਹਾਂ ਜੀ ਬਾਬਾ ਸਤਨਾਮ ਸਿੰਘ ਜੀ ਦੇ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਛਬੀਲ ਦਾ ਪ੍ਰੋਗਰਾਮ ਕੀਤਾ। ਅਸੀਂ ਦੋਨੇ ਪਿੰਡਾਂ ਵੱਲੋਂ, ਸਾਰੇ ਨਗਰਾਂ ਵੱਲੋਂ ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਬੜੇ ਭਾਗਾਂ ਵਾਲੇ ਹਾਂ ਜੀ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਚਰਨ ਪਾਏ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦੇ।
ਸਤਿ ਸ਼੍ਰੀ ਅਕਾਲ ਜੀ ਆਂਟੀ ਜੀ, ਤੁਸੀਂ ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ?
ਅਸ ਅਸੀਂ ਰਾਜਪੁਰੇ ਤੋਂ ਆਏ ਹਾਂ, ਨਾਮ ਮੇਰਾ ਰਾਜ ਕੌਰ ਆ।
ਅੱਜ ਇਹ ਜੋ ਬਦਾਮ ਬਦਾਮਾਂ ਦੀ ਸ਼ਰਦਾਈ ਦੀ ਛਬੀਲ ਲੱਗੀ, ਇਸ ਵਿੱਚ ਰੋਸ਼ਨੀ ਪਾਓ।
ਹਾਂਜੀ, ਅਸੀਂ ਬਹੁਤ ਦੇਰ ਤੋਂ ਆਤੇ ਹਾਂ ਜੀ, ਬਹੁਤ ਦੇਰ ਤੋਂ, ਬਹੁਤ ਦੇਰ ਦੀ ਛਬੀਲ ਲੱਗਦੀ ਆ। ਅਸੀਂ ਸੰਤਾਂ ਕੋਲੇ ਆਉਂਦੇ ਹਾਂ। ਇਹ ਬਹੁਤ ਦੁਨੀਆ ਦਾ ਭਲਾ ਕਰਦੇ ਆ, ਬਹੁਤ ਭਲਾ ਹੁੰਦਾ ਜਿਹੜਾ ਕੋਈ ਇਹਨਾਂ ਨੂੰ ਧਿਆਨ ਦਾ ਮੰਨਦਾ, ਸਭ ਦੇ ਕੰਮ ਪੂਰੇ ਹੁੰਦੇ।
ਆਂਟੀ ਜੀ, ਅੱਜ ਅ, ਜੋ ਪ੍ਰੋਗਰਾਮ ਹੁਆ ਹੈ, ਇਹਦੇ ਯੁਵਾ ਵਿੱਚ ਜੋ ਹੈ ਉ- ਉਹਨਾਂ ਨੂੰ ਕਿਉਂ ਸੰਦੇਸ਼ ਦੇਣਾ ਚਾਹੋਗੇ? ਜੋ ਯੁਵਾ ਹੈ ਅੱਜ ਕੇ, ਜੋ ਨੌਜਵਾਨ ਹੈ, ਉਹ ਇਸ ਸੇਵਾ ਵਿੱਚ ਕੱਟਦੇ ਪਏ ਹੈ ਤੋ ਤੋ
ਸਾਡਾ ਮੈਂ ਕਹਿਣ ਦਾ ਫਰਜ਼ ਆ ਵੀ ਜਿੰਨੀ ਦੁਨੀਆ ਸਭ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ, ਆ ਕੇ ਦੇਖਣਾ ਚਾਹੀਦਾ। ਸਭ ਕੁਝ ਮਿਲਦਾ, ਜੋ ਮੰਗਦਾ ਸਭ ਕੁਝ ਮਿਲਦਾ। ਸਾਰਾ ਪਰਮਾਤਮਾ ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰਦਾ, ਜੋ ਸੱਚੇ ਦਿਲ ਨਾਲ ਆਉਂਦਾ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਮੇਰਾ ਅੰਸ਼ੁਲ ਸੇਠੀ ਨਾਮ ਹੈ, ਮੈਂ ਸੋਨੀਪਤ ਤੋਂ ਆਇਆ।
ਅੱਜ ਇਹ ਬਦਾਮਾਂ ਦੀ ਛਬੀਲ ਵਿੱਚ ਜੋ ਪ੍ਰੋਗਰਾਮ ਲੱਗੀ ਹੋਈ ਹੈ, ਉੱਥੇ ਵਿੱਚ ਰੋਸ਼ਨੀ ਪਾਓ।
ਇਹ ਸੰਤ ਜੀ ਬਹੁਤ ਮਹਾਨ ਸੰਤ ਨੇ, ਨਾਮਧਾਰੀ ਸੰਸਥਾ ਤੋਂ ਜੁੜੇ ਹੋਏ, ਸਾਰੇ ਬੰਦਿਆਂ ਨੂੰ ਹਰ ਇੱਕ ਸੰਸਥਾ ਨਾਲ ਜੋੜਦੇ। ਇਹਨਾਂ ਦਾ ਇਹ ਮਕਸਦ ਨਹੀਂ ਕੋਈ ਇੱਕ ਸੰਸਥਾ, ਇਹ ਹਰ ਇੱਕ ਧਰਮ ਨਾਲ, ਹਰ ਇੱਕ ਨਾਲ, ਇੱਕ ਰੱਬ ਨਾਲ ਜੋੜਨ ਵਾਲੇ ਬੰਦੇ ਆ। ਇਹ ਜੋ ਛਬੀਲ ਲਾਉਂਦੇ, ਇਹਦੇ 'ਚ ਸਭ ਨੂੰ ਸਮਰਥ ਇੱਕ ਜਗ੍ਹਾ। ਮੈਂ ਪਿਛਲੇ ਛੇ ਸੱਤ ਸਾਲਾਂ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ। ਜਦੋਂ ਇੱਥੇ ਆਉਂਦਾ, ਇੱਕ ਸ਼ਾਂਤੀ, ਅਲੱਗ ਸ਼ਾਂਤੀ ਮਹਿਸੂਸ ਹੁੰਦੀ। ਇਹਨਾਂ ਦੇ ਨਾਲ ਮਿਲ ਕੇ, ਇਹਨਾਂ ਨਾਲ ਗੱਲਾਂ ਕਰਕੇ ਬਹੁਤ ਵਧੀਆ ਮਹਿਸੂਸ ਹੁੰਦਾ।
ਭਾਜੀ, ਅੱਜ ਕੀ ਜੋ ਨੌਜਵਾਨਾਂ ਹੈ ਉਹ ਇਸ ਸੇਵਾ ਵਿੱਚ ਕੱਢਦੇ ਪਏ ਹੈ, ਤਾਂ ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਨੌਜਵਾਨ ਜਿੰਨੇ ਵੀ ਹੈ, ਜੋ ਮੇਰੇ ਭੈਣ ਭਰਾ ਹੈ, ਉਹਨਾਂ ਨੂੰ ਇਹੀ ਸੰਦੇਸ਼ ਹੈ ਕਿ ਜੁੜੋ, ਪ੍ਰਭੂ ਦੇ ਨਾਲ ਜੁੜੋ। ਇਹਨਾਂ ਦਾ ਮਕਸਦ ਹੈ ਰੱਬ ਨਾਲ ਜੋੜਨਾ। ਕਿਸੇ ਵੀ ਧਰਮ ਨਾਲੋਂ ਮਿਲ ਕੇ, ਇਹਨਾਂ ਨਾਲ ਜੁੜ ਕੇ, ਨਸ਼ਾ ਜੋ ਅੱਜ ਕੱਲ੍ਹ ਨਸ਼ੇ ਦੀ ਗੱਲ ਚੱਲ ਰਹੀ ਹੈ, ਉਹਨੂੰ ਛੱਡਣ ਵਾਸਤੇ ਸਭ ਤੋਂ ਵਧੀਆ ਸੰਸਥਾ ਜਿਨ੍ਹਾਂ ਦੇ ਆਪਾਂ ਮਿਲ ਲਈਏ ਅਤੇ ਉਹਨੂੰ ਛੱਡ ਕੇ ਆਪਾਂ ਇੱਧਰ ਆਈਏ, ਤਾਂ ਕਿ ਆਪਣਾ punjab ਵੀ ਅੱਗੇ ਵਧੇ, ਆਪਣੀ ਸੰਸਥਾ, ਆਪਣਾ ਇੰਡੀਆ ਹੀ ਅੱਗੇ ਵਧੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਲੁਧਿਆਣਾ ਸ਼ਹਿਰ ਦਾ ਨਗਰ ਹੈ ਸਸਰਾਲੀ ਕਲੋਨੀ, ਇੱਥੇ ਪਹੁੰਚੇ ਹਾਂ। ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਜਿਹੜੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੀ ਪਾਵਨ ਯਾਦ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਇਹ ਤੇ ਬਹੁਤ ਵੱਡਾ ਇੱਕ ਯਾਗੀ ਹੈ, ਲੰਗਰ ਕਰਦੇ ਦੇ ਨਾਲ ਸ਼ਰਦਾਈਆਂ ਜਿਹੜੀਆਂ ਛਬੀਲ ਉਹਦੀ ਉਹਦੇ ਲੰਗਰ ਲਾਉਂਦੇ ਨੇ। ਸੋ ਅੱਜ ਇਸ ਤਰ੍ਹਾਂ ਸਮਾਗਮ ਨੂੰ ਲਿਖਿਆ ਗਿਆ। ਇਲਾਕੇ ਦੀਆਂ ਸਾਰੀਆਂ ਸੰਗਤਾਂ, ਬਹੁਤ ਰਾਜਨੀਤਿਕ, ਧਾਰਮਿਕ, ਸਮਾਜਿਕ ਸ਼ਖਸੀਅਤਾਂ ਜਿਹੜੀਆਂ ਨੇ ਉਹ ਸਾਰੀਆਂ ਹਾਜ਼ਰੀ ਭਰ ਰਹੀਆਂ ਨੇ। ਸਾਨੂੰ ਵੀ ਹੁਕਮ ਹੋਇਆ ਸੀ, ਸੋ ਅਸੀਂ ਵੀ ਪਹੁੰਚੇ ਹਾਂ। ਸਾਡਾ ਇੱਥੇ ਭਰਾ ਆ ਸਰਦਾਰ ਸਰਬਜੀਤ ਸਿੰਘ ਜੀ ਸਾਬੀ, ਜੋ ਮਹਾਂਪੁਰਖਾਂ ਦਾ ਬਹੁਤ ਅਤਿ ਨਜ਼ਦੀਕੀ ਸਿੰਘ ਹੈ। ਸੋ ਸਾਰੇ ਰਲ ਮਿਲ ਕੇ ਸੇਵਾਵਾਂ ਸਾਂਭਦੇ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਪੰਚਮ ਪਾਤਸ਼ਾਹ ਇਹਨਾਂ ਸਾਰੇ ਸਿੰਘਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਰੇ ਇਲਾਕੇ ਦੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ, ਤਾਂ ਜੋ ਇਸ ਸਮਾਗਮ ਨੂੰ ਹੋਰ ਵਧੀਆ ਤੋਂ ਵਧੀਆ ਸੁਚੱਜੇ ਢੰਗ ਨਾਲ ਮਨਾਉਣ ਦਾ ਜਿਹੜਾ ਇਹ ਜਥਾ ਜਿਹੜਾ ਹੈ ਯਤਨ ਕਰੇ। ਸੋ ਮੈਂ ਬਾਬਾ ਸਤਨਾਮ ਸਿੰਘ ਜੀ ਨੂੰ ਤੇ ਨਾਲ ਹੀ ਨਾਮਧਾਰੀ ਸਾਰੀ ਸੰਪਰਦਾ, ਸਾਰੀ ਸੰਸਥਾ ਨੂੰ, ਸਾਰੇ ਸਿੰਘਾਂ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਪੰਚਮ ਪਾਤਸ਼ਾਹ ਦੀ ਇਸ ਸ਼ਹਾਦਤ ਨੂੰ ਯਾਦ ਕਰਕੇ ਸਾਰੀਆਂ ਸੰਗਤਾਂ ਨੂੰ ਜੋੜਿਆ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਜੀ ਜਗਜੀਤ ਸਿੰਘ ਆ, ਮੇਰਾ ਪਿੰਡ ਮੰਗਲੀ ਆ, ਇਸੇ ਪਿੰਡ ਦਾ ਨਿਵਾਸੀ ਆ ਜੀ ਮੈਂ ਰਹਿਣ ਵਾਲਾ। ਤੇ ਇਹ ਸ਼ਰਦਾਈ ਹਰ ਸਾਲ ਦੀ ਤਰ੍ਹਾਂ ਸੰਤ ਸਤਨਾਮ ਸਿੰਘ ਜੀ ਵੱਲੋਂ ਚਲਾਈ ਜਾਂਦੀ ਹੈ, ਸਤਿਗੁਰੂ ਉਦੇ ਸਿੰਘ ਜੀ ਅਪਾਰ ਕਿਰਪਾ ਦੁਆਰਾ। ਇਹ ਕਈ ਪਿਛਲੇ ਕਈ ਸਾਲਾਂ ਤੋਂ, ਬਹੁਤ ਸਾਲ, ਬਹੁਤ ਦੇਰ ਤੋਂ ਚੱਲਦੀ ਆ ਰਹੀ ਆ।
ਇਹ ਪਹਿਲਾਂ ਪਿੰਡ ਗੌਂਸਗੜ੍ਹ ਵਿਖੇ ਚਲਾਈ ਜਾਂਦੀ ਸੀਗੀ, ਉੱਥੇ ਉਸ ਵਿੱਚ ਉੱਥੇ ਕਿਸੇ ਚੱਕਰ ਕਰਕੇ ਨਹੀਂ ਚੱਲ ਪਈ। ਅ, ਪਿਛਲੇ ਕੁਝ ਸਮੇਂ ਤੋਂ ਮੰਗਲੀ ਵਿੱਚ ਚਲੀ ਆ। ਸਤਿਗੁਰੂ ਉਦੇ ਸੱਚੇ ਉਦੇ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ ਜਾਂ ਇੱਥੇ ਚਲਾਈ ਜਾ ਜਾ ਰਹੀ ਆ ਹੁਣ ਜੀ।
ਤੁਸੀਂ ਇਸ ਵਿੱਚ ਕਿੰਨੇ ਸਾਲੋਂ ਸੇ ਸ਼ਾਮਿਲ ਹੋ ਰਹੇ ਹੋ?
ਅਸੀਂ ਇਹਨਾਂ ਵਿੱਚ ਜੀ ਕਮ ਸੇ ਘੱਟ ਤੋਂ ਘੱਟ ਦਸ ਬਾਰਾਂ ਸਾਲਾਂ ਦਾ ਸ਼ਾਮਿਲ ਹੁੰਦੇ ਆ ਰਹੇ ਹਾਂ ਜੀ। ਇਹਨਾਂ ਨਾਲ ਜੁੜੇ ਹੋਏ ਹਾਂ ਸੰਤਾਂ ਨਾਲ। ਸੰਤਾਂ ਦੀ ਬਹੁਤ ਅਪਾਰ ਕਿਰਪਾ ਹੁੰਦੀ ਹੈ।
ਤੁਹਾਨੂੰ ਕੀ ਮਹਿਸੂਸ ਹੋਤਾ ਹੈ ਇਸ ਅ, ਸੇਵਾ ਵਿੱਚ ਮ- ਸ਼ਾਮਿਲ ਹੋ ਕੇ?
ਸਾਨੂੰ ਬਹੁਤ ਖੁਸ਼ੀ ਮਹਿਸੂਸ ਮਿਲਦੀ ਹੈ ਜੀ ਇੱਥੇ ਆ ਕੇ। ਬਹੁਤ ਸਤਿਕਾਰ ਮਿਲਦਾ ਇਹਨਾਂ ਕੋਲ, ਸੰਤਾਂ ਕੋਲ ਆ ਕੇ ਇੱਥੇ ਸੇਵਾ ਕਰਕੇ ਬਹੁਤ ਖੁਸ਼ ਨਸੀਬ ਅਸੀਂ ਜਿਹੜੇ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਇਸ ਪਿੰਡ 'ਚ ਵੀ, ਤੇ ਅਤੇ ਇਹਨਾਂ ਦੇ ਸੰਤਾਂ ਕੋਲ ਜਾਈਦਾ ਡੇਰੇ 'ਚ ਵੀ, ਉੱਥੇ ਵੀ ਸਾਨੂੰ ਬਹੁਤ ਪਿਆਰ ਮਿਲਦਾ ਹੈ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸੰਤ ਸੰਤ ਸਤਨਾਮ ਸਿੰਘ ਜੀ, ਜੋ ਕਿ ਸਾਡੇ ਮੰਗਲੀ ਪਿੰਡ ਦੇ ਵਿੱਚ ਬੜੇ ਹੀ ਪਿੰਡ ਦੇ ਭਾਗ ਬਹੁਤ ਅੱਛੇ ਸਮਝਦੇ ਹਾਂ ਅਸੀਂ ਕਿ ਸੰਤਾਂ ਦੇ ਚਰਨ ਪਏ, ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਬੜਾ ਵੱਡਾ ਉਪਰਾਲਾ ਕਰਕੇ, ਬਹੁਤ ਹੀ ਖਰਚਾ ਕਰਕੇ, ਸਤਿਗੁਰ ਦੀ ਕਿਰਪਾ ਨਾਲ ਐਤਕੀ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਅਸੀਂ ਪਿੰਡ ਦੇ ਪੰਚਾਇਤ ਵੱਲੋਂ, ਸੋ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਇਹਨਾਂ ਨੇ ਹਰ ਸਾਲ ਇਸੇ ਤਰ੍ਹਾਂ ਸਤਿਗੁਰ ਕਿਰਪਾ ਕਰਨ ਕਿ ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ, ਸਤਿਗੁਰ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਇੱਥੋਂ ਬਦਾਮਾਂ ਦੀ ਸ਼ਰਦਾਈ ਦੀ ਛਬੀਲ ਲੱਗੀ ਹੈ, ਇਸ ਵਿੱਚ ਰੋਸ਼ਨੀ ਪਾਓ।
ਇਸ ਵਿੱਚ ਰੋਸ਼ਨੀ ਪਾਉਣ ਦੀ ਕੀ ਲੋੜ, ਸੂਰਜ ਨੂੰ ਦੀਵਾ ਦਿਖਾਉਣ ਦੀ ਕੀ ਲੋੜ ਹੈ? ਜਿੱਥੇ ਮਹਾਂਪੁਰਖਾਂ ਤੇ ਐਡੀ ਵੱਡੀ ਕਿਰਪਾ ਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਰ ਅ, ਪ੍ਰਕਾਸ਼ ਕੀਤੇ ਗਏ ਨੇ। ਹਰ ਸਾਲ ਦੀ ਤਰ੍ਹਾਂ ਛਬੀਲ ਲਾਈ ਜਾਂਦੀ ਹੈ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ, ਇਤਿਹਾਸ ਨਾਲ ਜੋੜਿਆ ਜਾਂਦਾ। ਇਹ ਇਤਿਹਾਸ ਨਾਲ ਜੋੜਨ ਦਾ ਉਪਰਾਲਾ ਸਿਰਫ ਮਹਾਂਪੁਰਖ ਹੀ ਕਰ ਸਕਦੇ ਨੇ, ਕਿਸੇ ਵਿਰਲੇ ਨੂੰ ਹੀ ਸੇਵਾ ਮਿਲਦੀ ਹੈ। ਉਹ ਮਹਾਂਪੁਰਖ ਧੰਨ ਧੰਨ ਬਾਬਾ ਸਤਨਾਮ ਸਿੰਘ ਜੀ ਨੇ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਤੇ ਅੱਜ ਸੰਗਤਾਂ ਦੇ ਮੇਲੇ ਦੂਰ ਦੁਰੇਡੇ ਤੋਂ ਸੰਗਤਾਂ ਚੱਲ ਕੇ ਆਈਆਂ ਨੇ। ਤੇ ਦਾਸਰੇ ਨੂੰ ਵੀ ਹੁਕਮ ਆਇਆ, ਦਾਸ ਵੀ ਅੱਜ ਰੱਬ ਦੇ ਰੰਗ ਵਿੱਚ ਰੰਗੀਆਂ ਰੂਹਾਂ ਦੇ ਦਰਸ਼ਨਦਾਰੇ ਕਰਕੇ ਬੜਾ ਨਿਹਾਲ ਹੋਇਆ ਤੇ ਮਹਾਂਪੁਰਖਾਂ ਦਾ ਤਹਿ ਦਿਲੋਂ ਧੰਨਵਾਦ। ਹਰੇਕ ਸਾਲ ਦੀ ਤਰ੍ਹਾਂ ਹਰ ਸਾਲ ਇਹ ਛਬੀਲ ਲਾਉਂਦੇ ਨੇ ਤੇ ਇੱਕ ਸੰਦੇਸ਼ ਦਿੰਦੇ ਨੇ ਸਿੱਖੀ ਦਾ, ਬਹੁਤ ਵਧੀਆ ਉਪਰਾਲਾ ਹੈ। ਤੇ ਇਹਦੇ ਨਾਲ ਇੱਥੇ ਇੱਕ ਮਹਾਂਪੁਰਖਾਂ ਦਾ ਹੋਰ ਵੀ ਵੱਡਾ ਉਪਰਾਲਾ, ਜਿਹੜਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਛ- ਅਹ ਛਡਾਉਣਾ ਕਰਦੇ ਨੇ, ਉਹਨਾਂ ਨੂੰ ਬਹੁਤ ਸੁਚੇਤ ਕਰ ਰਹੇ ਨੇ, ਇਹ ਬੜਾ ਵੱਡਾ ਉਪਰਾਲਾ ਹੈ। ਤੇ ਇਹਦੇ ਵਿੱਚ ਸਾਰੀਆਂ ਸੰਗਤਾਂ ਨੂੰ ਉਪਰਾਲਾ ਹੁ- ਅਹ ਸੇਵਾ ਕਰਨੀ ਚਾਹੀਦੀ ਹੈ। ਜਿੰਨੇ ਨੌਜਵਾਨ ਸਭਾ ਨੂੰ ਅਹ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਵੀ ਨਸ਼ਿਆਂ ਨੂੰ ਛੱਡ ਕੇ ਗੁਰਸਿੱਖੀ ਵਾਲੇ ਬਣੀਏ ਤੇ ਅੰਮ੍ਰਿਤ ਦੇ ਧਾਰਨੀ ਬਣੀਏ, ਗੁਰੂ ਵਾਲੇ ਬਣੀਏ, ਤੇ ਤਾਂ ਜੋ ਸਾਡਾ ਪਾਰ ਉਤਾਰਾ ਹੋ ਜਾਵੇ। ਜੇ ਸਾਡੇ ਘਰ ਵਿੱਚ ਗੁਰਸਿੱਖੀ ਹੈ, ਨਾਮ ਬਾਣੀ ਦੇ ਦਾਤ ਹੈ, ਤੇ ਸਾਡੇ ਜਿਹੜੇ ਬੱਚੇ ਨੇ, ਆਉਣ ਵਾਲੀ ਪੀੜ੍ਹੀ ਹੈ, ਕਦੀ ਨਸ਼ੇ ਨਹੀਂ ਕ- ਛਕਣ ਲੱਗੀ, ਕਦੀ ਚ- ਨਸ਼ਿਆਂ ਵਿੱਚ ਨਹੀਂ ਪੈਣ ਲੱਗੇ, ਮਾੜੀ ਸੰਗਤ ਨਹੀਂ ਪੈਣ ਲੱਗੇ। ਇਹ ਮਹਾਂਪੁਰਖਾਂ ਦਾ ਬੜਾ ਉਪਰਾਲਾ ਵੱਡਾ ਹੈ। ਮਹਾਂਪੁਰਖਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਦਾਸਰਾ ਇੱਥੇ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।